ਦੋਸਤੋ, ਇੱਕੋ ਇੱਕ ਸਵਾਲ ਹਜ਼ਾਰਾਂ ਲੋਕਾਂ ਦੇ ਦਿਲ ਵਿੱਚ ਘੁੰਮ ਰਿਹਾ ਹੈ ਕਿ ਸਰ, ਅਸੀਂ ਪਿੱਛੇ ਤੋਂ ਕਰਨਾ ਚਾਹੁੰਦੇ ਹਾਂ ਪਰ ਡਰ ਲੱਗਦਾ ਹੈ ਕੁਝ ਹੋ ਤਾਂ ਨਹੀਂ ਜਾਊਗਾ, ਔਰਤਾਂ ਨੂੰ ਅਸਲ ਵਿੱਚ ਮਜ਼ਾ ਆਉਂਦਾ ਹੈ ਜਾਂ ਨਹੀਂ। ਆਓ ਇਸ ਰਾਜ ਨੂੰ ਪੂਰੀ ਤਰ੍ਹਾਂ ਖੋਲ੍ਹ ਕੇ ਰੱਖਦੇ ਹਾਂ। ਜੇ ਤੁਹਾਡੇ ਦਿਲ ਵਿੱਚ ਵੀ ਇਹ ਫੈਂਟਸੀ ਘੁੰਮਦੀ ਹੈ ਨਾ, ਜਾਂ ਤੁਸੀਂ ਇਹ ਪ੍ਰੈਕਟਿਸ ਕਰਦੇ ਹੋ, ਤਾਂ ਇਹ ਵੀਡੀਓ ਆਖਰ ਤੱਕ ਜ਼ਰੂਰ ਦੇਖਿਓ, ਕਿਉਂਕਿ ਮੈਨੂੰ ਪਤਾ ਤੁਸੀਂ ਦੇਖਣ ਵਾਲੇ ਹੋ। ਤੇ ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ, ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਇਹ ਗਰਮਾ ਗਰਮ ਤੇ ਨੌਲੇਜ ਭਰੀਆਂ ਜਿਹੜੀਆਂ ਵੀਡੀਓਜ਼ ਨੇ ਤੁਹਾਡੇ ਫੋਨ ਤੱਕ ਪਹੁੰਚ ਜਾਣ। ਤਾਂ ਸੁਣੋ, ਜਦੋਂ ਅਸੀਂ ਗੱਲ ਕਰਦੇ ਹਾਂ ਨਾ ਪਿੱਛੇ ਤੋਂ ਲੈਣ ਦੀ, ਮਤਲਬ ਸਾਫ਼ ਹੈ ਕਿ ਡੋਗੀ ਸਟਾਈਲ, ਠੀਕ ਹੈ। ਹੁਣ ਲੱਖਾਂ ਕਰੋੜਾਂ ਜਿਹੜੀ ਔਰਤਾਂ ਨੇ, ਜੇ ਤੁਸੀਂ ਧਿਆਨ ਦੇਵੋ ਤੇ ਵੀਡੀਓ ਪੂਰੀ ਧਿਆਨ ਨਾਲ ਦੇਖਿਓ, ਠੀਕ ਹੈ, ਫੁੱਲ ਤੁਹਾਨੂੰ ਨੌਲੇਜ ਦੇ ਕੇ ਜਾਊਗੀ ਪੂਰੀ, ਉਹ ਵੀ ਸਾਫ਼ ਸੁਥਰੇ ਸ਼ਬਦਾਂ ਦੇ ਵਿੱਚ। ਹੁਣ ਲੱਖਾਂ ਕਰੋੜਾਂ ਔਰਤਾਂ ਨੂੰ ਇਹ ਪੋਜੀਸ਼ਨ ਇਸ ਲਈ ਪਸੰਦ ਹੁੰਦੀ ਹੈ ਕਿਉਂਕਿ ਇਹ ਸਿੱਧਾ ਉਸ ਜਗ੍ਹਾ ਨੂੰ ਟੱਚ ਕਰਦੇ ਹੈ ਜਿੱਥੇ ਸਭ ਤੋਂ ਵੱਧ ਮਜ਼ਾ ਆਉਂਦਾ ਹੈ, ਜਿਹਨੂੰ ਆਪਾਂ ਜੀ ਸਪੋਟ ਕਹਿ ਦਿੰਦੇ ਹਾਂ, ਠੀਕ ਹੈ। ਉਸ ਨੂੰ ਆਪਾਂ ਕਹਿੰਦੇ ਹਾਂ ਜੀ ਸਪੋਟ, ਜਿੱਥੇ ਔਰਤ ਨੂੰ ਜ਼ਿਆਦਾ ਜਿਹੜਾ ਮਜ਼ਾ ਆਉਂਦਾ, ਜੀ ਸਪੋਟ। ਹਾਂਜੀ, ਬਿਲਕੁਲ ਤੁਸੀਂ ਸਹੀ ਸੁਣਿਆ। ਇਹ ਪੋਜੀਸ਼ਨ ਸਿਰਫ ਔਰਤਾਂ ਹੀ ਨਹੀਂ, ਮਰਦਾਂ ਲਈ ਵੀ ਇੱਕ ਵਰਦਾਨ ਆ। ਹੁਣ ਕਿਵੇਂ ਹੈ? ਹੁਣ ਗੱਲ ਧਿਆਨ ਨਾਲ ਸੁਣਿਓ। ਜਿਨ੍ਹਾਂ ਦਾ ਸਾਈਜ਼ ਛੋਟਾ ਹੈ ਨਾ, ਜਿਹੜੇ ਕਹਿੰਦੇ ਨੇ ਕਿ ਸਾਡਾ ਸਾਈਜ਼ ਛੋਟਾ ਹੈ ਜਾਂ ਜਿਹੜਾ ਉੱਪਰ ਹੇਠਾਂ ਵੱਲ ਮੁੜਿਆ ਹੋਇਆ ਟੇਢਾ ਮੇਢਾ, ਉਹਨਾਂ ਲਈ ਇਹ ਜਿਹੜੀ ਪੋਜੀਸ਼ਨ ਆ ਜਾਦੂ ਹੈ। ਉਹ ਜਾਦੂ ਕਰ ਦਿੰਦੀ ਹੈ ਉਹਨਾਂ ਲਈ, ਕਿਉਂਕਿ ਇਹ ਬਿਨਾਂ ਬਹੁਤ ਅੰਦਰ ਗਏ ਉਸੇ ਜਗ੍ਹਾ 'ਤੇ ਪਹੁੰਚ ਜਾਂਦਾ ਹੈ ਜਿੱਥੇ ਅਸਲ ਮਜ਼ਾ ਹੁੰਦਾ ਹੈ। ਇਹਨਾਂ ਨੂੰ ਜ਼ਿਆਦਾ ਡੀਪ ਜਾਣ ਦੀ ਲੋੜ ਨਹੀਂ, ਭਾਵੇਂ ਉਹਨਾਂ ਦਾ ਸਾਈਜ਼ ਛੋਟਾ ਹੈ, ਠੀਕ ਹੈ। ਉੱਪਰੋਂ ਇਹ ਫਾਇਦਾ ਹੈ ਕਿ ਔਰਤ ਦੇ ਜਿਹੜਾ ਢਿੱਡ 'ਤੇ, ਮੰਨ ਲਓ ਪੇਟ 'ਤੇ, ਮਰਦ ਦੇ ਜਿਹੜੇ ਸਰੀਰ ਦਾ ਪ੍ਰੈਸ਼ਰ ਨਹੀਂ ਪੈਂਦਾ। ਇਸ ਪੋਜੀਸ਼ਨ ਦੇ ਵਿੱਚ ਔਰਤ ਦੇ ਪੇਟ 'ਤੇ ਮਰਦ ਦੇ ਸਰੀਰ ਦਾ ਪ੍ਰੈਸ਼ਰ ਨਹੀਂ ਪੈਂਦਾ। ਇਸ ਲਈ ਜੇ ਮੰਨ ਲਓ ਪ੍ਰੈਗਨੈਂਟ ਵੀ ਹੈ ਨਾ ਤੁਹਾਡੀ ਵਾਈਫ, ਤਾਂ ਤੁਸੀਂ ਪੰਜਵੇਂ ਛੇਵੇਂ ਮਹੀਨੇ ਵੀ ਬੜੇ ਹੀ ਆਰਾਮ ਨਾਲ ਕਰ ਸਕਦੇ ਆ ਤੇ ਉਹਦੇ ਨਾਲ ਬੱਚੇ।